ਸਤਿ ਸ਼੍ਰੀ ਅਕਾਲ, ਮੇਰਾ ਨਾਮ ਰਮਨਦੀਪ ਸਿੰਘ ਔਲਖ, ਇਸ ਵਕਤ ਮੌਜੂਦ ਹਾਂ ਮੈਂ ਵਾਰਡ ਨੰਬਰ ਚੌਂਹਠ ਦੇ ਵਿੱਚ। ਸਾ- ਜਿਸ ਤਰ੍ਹਾਂ ਕਿ ਤੁਹਾਨੂੰ ਦੱਸ ਦਈਏ ਕਿ ਭਾਜਪਾ ਵੱਲੋਂ ਅਨਿਲ ਜੈਨ ਆਸ਼ੂ ਨੂੰ ਜਿਹੜਾ ਕੈਂਡੀਡੇਟ ਖੜਾ ਕੀਤਾ ਗਿਆ, ਟਿਕਟ ਦੇ ਕੇ ਨਵਾਜ਼ਿਆ ਕਿ ਨਵਾਜ਼ਿਆ ਗਿਆ ਵਾ। ਆਪਾਂ ਗੱਲਬਾਤ ਕਰਾਂਗੇ, ਜਿਹੜੇ ਵਾਰਡ ਨੰਬਰ ਚੌਂਹਠ ਦੇ ਜਿਹੜੇ ਮੁਹੱਲਾ ਨਿਵਾਸੀ ਨੇ ਇੱਥੇ ਮੌਜੂਦ ਨੇ, ਆਪਾਂ ਉਹਨਾਂ ਨਾਲ ਕਰਦੇ ਗੱਲਬਾਤ। ਅਹ ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਅਹ ਜਿਸ ਤਰ੍ਹਾਂ ਕਿ ਅਨਿਲ ਜੈਨ ਜੀ ਇਸ ਵਕਤ ਲੋਕਾਂ ਦੇ ਵਿੱਚ ਵਿਚਰ ਰਹੇ ਨੇ, ਠੀਕ ਹੈ ਜੀ, ਕੀ ਲੱਗ ਰਿਹਾ ਵਾ, ਕਿਸ ਤਰ੍ਹਾਂ ਦਾ ਉਹਨਾਂ ਦਾ ਰਿਸਪੌਂਸ ਹੈਗਾ, ਕਿਸ ਤਰ੍ਹਾਂ ਲੋਕ ਉਹਨਾਂ ਨੂੰ ਪ੍ਰਚਾਰ ਕਿਸ ਤਰ੍ਹਾਂ ਦਾ ਔਰ ਕਿੰਨਾ ਕੁ ਰਿਸਪੌਂਸ ਦੇ ਰਹੇ ਨੇ ਲੋਕ?
बहुत बढ़िया रिस्पांस मिल रहा है हमें पूरे चौंठ नंबर वार्ड से। अनिल जैन आशु बहुत ही अच्छे कैंडिडेट हैं और हम्म, साफ दिल के हैं, काम करने वाले हैं, दुख सुख में साथ खड़ने वाले हैं और लोगों की समस्याओं को हल करने वाले हैं।
ਠੀਕ ਹੈ ਜੀ।
तो हमें अनिल जैन आशु को वोट देना है और सबसे बड़ी बात, bjp से खड़े हैं, हमें bjp को स्ट्रांग बनाता है मोदी जी, योगी जी, हमें उनको स्ट्रांग बनना है। पंजाब में हमें bjp ही लेके आनी है। So vote and support B J P, Anil Jain Ashu.
ਠੀਕ ਹੈ ਜੀ। ਜਿਸ ਤਰ੍ਹਾਂ ਕਿ ਰੂਲਿੰਗ ਪਾਰਟੀ ਵੱਲੋਂ ਕਿਹਾ ਜਾ ਰਿਹਾ ਵਾ, ਅਗਰ ਸਾਡੀ ਪਾਰਟੀ ਹੋਏਗੀ ਕੰਮ ਕਰਾਣੇ ਬੜੇ ਆਸਾਨ ਹੋਣਗੇ, ਅਗਰ ਕੋਈ ਹੋਰ ਤੁਸੀਂ ਪਾਰਟੀ ਨੂੰ ਜਿਤਾਉਂਦੇ ਹੋ ਤੇ ਕੰਮ ਬਹੁਤ ਮੁਸ਼ਕਲ ਨਾਲ ਹੋਣਗੇ, ਲੱਗਦਾ ਇਸ ਤਰ੍ਹਾਂ ਹੋ ਸਕਦਾ?
हाँ जी, हाँ जी, बिल्कुल हो सकता।
ਘੱਟ ਤੁਸੀਂ ਗੱਲ ਨਹੀਂ ਸਮਝ। ਚਲੋ ਮੈਮ, ਇਸ ਤਰ੍ਹਾਂ ਹੈ ਕਿ ਅਹ, ਤੁਹਾਨੂੰ ਜਿਹੜਾ ਗੱਲਬਾਤ ਕਰ ਲਈ ਵਾਰਡ ਨੰਬਰ ਚੌਂਹਠ ਦੇ ਵਿੱਚ ਤੁਹਾਨੂੰ ਕੌਂਸਲਰ ਕਿਸ ਤਰ੍ਹਾਂ ਚਾਹੀਦਾ?
हमें काउंसलर ऐसा चाहिए जो सच्चाई के साथ हो, हमारी बातें सुने, हमारी समस्याओं का अ, हल करे। और हमें लगता है कि अ, ये जो भारतीय जनता पार्टी के साथ खड़े अनिल जैन आशु, वो हमारी समस्याओं का निदान करेंगे और हमें सपोर्ट करेंगे।
ਮੈਮ, ਵਾਰਡ ਨੰਬਰ ਚੌਂਹਠ ਦੀ ਜਿਸ ਤਰ੍ਹਾਂ ਮੈਡਮ ਨੇ ਕਿਹਾ ਸਮੱਸਿਆਵਾਂ ਦਾ ਹੱਲ ਹੋਣਾ ਚਾਹੀਦਾ, ਕਿਸ ਤਰ੍ਹਾਂ ਦੀ ਸਮੱਸਿਆਵਾਂ ਤੁਹਾਨੂੰ ਆ ਰਹੀਆਂ, ਵਾਰਡ ਨੰਬਰ ਚੌਂਹਠ ਦੀ ਗੱਲ ਕਰੀਏ?
ਹਾਂਜੀ, ਸਾਡੀਆਂ ਸੜਕਾਂ ਜਿਹੜੀਆਂ ਬਾਰ-ਬਾਰ ਟੁੱਟਦੀਆਂ ਰਹਿੰਦੀਆਂ ਨੇ, ਲਾਈਟਾਂ ਟੁੱਟੀਆਂ ਰਹਿੰਦੀਆਂ ਨੇਗੀਆਂ। ਇਸ ਕਰਕੇ ਸਾਨੂੰ ਪਾਣੀ ਦੀ, ਕਈ ਵਾਰ ਪਾਣੀ ਵੀ ਗੰਦਾ ਆਉਂਦਾ, ਉਹਦੀ ਜਿਹੜੀ ਸਮੱਸਿਆ ਸਾਨੂੰ ਉਹ ਠੀਕ ਕਰਨੀ ਚਾਹੀਦੀ ਹੈ ਤੇ ਆਸ਼ੂ ਜੀ ਸਾਨੂੰ ਉਮੀਦ ਹੈ ਜ਼ਰੂਰ ਸਾਡੀਆਂ ਗੱਲਾਂ ਇਹ ਪੂਰੀਆਂ ਕਰਨਗੇ। Vote and support to B J P.
ਠੀਕ ਹੈ ਜੀ। ਅਹ ਜਿਸ ਤਰ੍ਹਾਂ ਕਿ ਪ- ਪਾਣੀ ਦੀ ਇਹਨਾਂ ਨੇ ਗੱਲ ਕੀਤੀ ਹੈ, ਅੱਜ ਥੋੜਾ ਕਿਹਾ ਜੋ ਪਲੀਜ਼ ਟੀਡੀਐਸ the level ਦੀ ਗੱਲ ਕਰੀਏ, ਤਿੰਨ ਸੌ, ਚਾਰ ਸੌ, ਸਾਢੇ ਤਿੰਨ ਸੌ ਦੇ ਕਰੀਬ ਟੀਡੀਐਸ ਹੈਗਾ, ਠੀਕ ਹੈ ਜੀ। ਉਸ ਨੂੰ ਲੱਗਦਾ ਕਿ ਅਹ, ਹਰ ਪਾਰਟੀ ਵੱਲੋਂ ਵਾਅਦੇ ਕੀਤੇ ਜਾਂਦੇ, ਪਾਣੀ ਦੀ ਹੀ ਗੱਲ ਕਰਾਂਗੇ, ਪਾਣੀ ਦੀ ਸਮੱਸਿਆ ਠੀਕ ਹੋ ਸਕਦੀ ਹੈ?
ਬਿਲਕੁਲ ਜੀ।
ਠੀਕ ਹੋ ਸਕਦੀ ਹੈ ਪਾਣੀ ਦੀ ਸਮੱਸਿਆ?
ਹਾਂਜੀ ਹਾਂਜੀ, ਬਿਲਕੁਲ ਹੋ ਸਕਦੀ ਹੈ ਜੀ। ਆਸ਼ੂ ਜੀ ਬਿਲਕੁਲ ਅੱਛੀ ਤਰ੍ਹਾਂ ਮਿਹਨਤ ਕਰਨਗੇ ਔਰ ਸਮੱਸਿਆ ਨੂੰ ਹੱਲ ਹੀ ਕਰਨਗੇ।
ਠੀਕ ਹੈ ਜੀ।
ਵੋਟ ਐਂਡ ਸਪੋਰਟ ਆਸ਼ੂ ਜੀ।
ਠੀਕ ਹੈ, ਤੁਹਾਨੂੰ ਕੀ ਲੱਗਦਾ, ਹੋਰ ਕ੍ਰਿਟੀਕਲ ਪ੍ਰੋਬਲਮ ਦੀ ਗੱਲ ਕਰੀਏ, ਪਲੀਜ਼ ਅੱਗੇ ਆ ਜਾਓ, ਕਿਹੜੀ ਕਿਹੜੀ ਸਮੱਸਿਆਵਾਂ ਤੁਹਾਨੂੰ ਹੋਰ ਲੱਗਦਾ? ਆਪਾਂ ਜਿੱਦਾਂ ਸਟਰੀਟ ਲਾਈਟ ਦੀ ਗੱਲ ਕਰੀਏ, ਤੁਹਾਡੇ ਵਾਰਡ ਨੰਬਰ ਚੌਂਹਠ ਦੇ ਵਿੱਚ ਸਟਰੀਟ ਲਾਈਟ ਬਿਲਕੁਲ ਠੀਕ ਹੈ ਜਾਂ ਸਮੱਸਿਆਵਾਂ ਹੈ?
नहीं, स्ट्रीट लाइट्स अभी बहुत डिम है और अभी बहुत सारी प्रॉब्लम्स हैं, सड़कें टूटी हैं और सबसे ज्यादा जो बड़ा मेनेस है वो है स्ट्रे डॉग्स का, काउस का, जो जगह जगह घूमती हैं। कितने एक्सीडेंट्स रोज होते हैं उसके कारण, काउस के कारण चलते चलते एकदम सामने आ जाती हैं। तो हम यही कोशिश करेंगे, हम उम्मीद करेंगे हमारे कंटेस्टेंट से कि वो इन सब प्रॉब्लम्स को देखें, समझें, इसी बीच लोगों के बीच में रह के उनकी प्रॉब्लम समझें और उनको सॉल्व करने की कोशिश करें।
Thank you. ਜਿਸ ਤਰ੍ਹਾਂ ਕਿ ਮੈਮ ਲੁੱਟਾਂ ਖੋਹਾਂ ਬਹੁਤ ਹੋ ਰਹੀਆਂ ਵਾ, ਠੀਕ ਹੈ ਜੀ, ਆਪਾਂ ਇਸ ਸਾਲ ਦੀ ਰੇਸ਼ੋ ਦੀ ਗੱਲ ਕਰੀਏ, ਕਾਫੀ ਲੁੱਟਾਂ ਖੋਹਾਂ ਹੁੰਦੀਆਂ ਔਰ ਕਿਤੇ ਵੀ ਤੁਸੀਂ ਦੇਖ ਸਕਦੇ ਹੋ ਕੋਈ ਵੀ ਇਸ ਵਕਤ ਸੇਫ ਨਹੀਂ ਹੈ, ਉਸ ਨੂੰ ਲੈ ਕੇ ਤੁਹਾਡੀ ਕੀ ਰਾਏ ਹੈ?
ਹਾਂਜੀ। ਬਿਲਕੁਲ ਜੀ, ਇਹ ਚੀਜ਼ ਨੂੰ ਇਹ ਚੀਜ਼ ਦਾ ਲੇਡੀਜ਼ ਨੂੰ ਮਤਲਬ ਬਹੁਤ ਜ਼ਿਆਦਾ ਸਨੈਚਿੰਗ ਵਗੈਰਾ ਬਹੁਤ ਜ਼ਿਆਦਾ ਹੋ ਰਹੀ ਹੈ, ਸੇਫਟੀ ਨਹੀਂ ਫੀਲ ਕਰਦੇ ਲੋਕ। ਇਸ ਚੀਜ਼ ਲਈ ਇਹਨਾਂ ਨੂੰ ਜਿਸ ਤਰ੍ਹਾਂ ਸੀਸੀਟੀਵੀ ਕੈਮਰਾਜ਼ ਵਗੈਰਾ ਹੋਰ ਲਗਾਉਣ ਜਾਂ ਇਸ ਤਰ੍ਹਾਂ ਦੇ ਕਰਨਗੇ ਕੰਮ ਅੱਗੇ, ਇਹ ਇਹ ਵੀ ਇੱਕ ਬਹੁਤ ਵੱਡੀ ਸਮੱਸਿਆ ਹੈ ਜਿਹਦੇ ਉੱਤੇ ਸਾਨੂੰ ਤੇ ਪੂਰਾ ਵਿਸ਼ਵਾਸ ਹੈ ਆਸ਼ੂ ਜੀ ਕੰਮ ਕਰਨਗੇ, ਕਿਉਂਕਿ ਉਹਨਾਂ ਨੇ ਮਿਹਨਤੀ, ਬਹੁਤ ਮਿਹਨਤੀ ਕੈਂਡੀਡੇਟ ਹੈ, ਇਹ ਕਰਨਗੇ ਇਹਦੇ ਉੱਤੇ ਕੰਮ। ਇਹ ਵੀ ਇੱਕ ਸਮੱਸਿਆ ਜਿਹਦੇ ਤੇ ਆਪਾਂ ਨੂੰ ਫੋਕਸ ਕਰਨਾ ਚਾਹੀਦਾ ਹੈ।
ਨਸ਼ੇ ਦੀ ਗੱਲ ਕਰ ਲਈਏ, ਨਸ਼ਾ ਵੀ ਬਹੁਤ ਜ਼ਿਆਦਾ ਇਸ ਟਾਈਮ ਚੱਲ ਰਿਹਾ। ਔਰ ਦੂਸਰੇ ਨੰਬਰ ਤੇ ਗੱਲ ਕਰ ਲਈਏ, ਜਿਸ ਤਰ੍ਹਾਂ ਕਿ ਸਟਰੀਟ ਲਾਈਟ ਦੀ ਗੱਲ ਕਰ ਲਈਏ, ਸੀਵਰੇਜ ਦੀ ਗੱਲ ਕਰ ਲਈਏ, ਤੁਹਾਨੂੰ ਹੋਰ ਕਿਹੜੀ ਸਮੱਸਿਆ ਤੁਹਾਡੇ ਵਾਰਡ ਦੇ ਵੱਲੋਂ ਚੋਣ ਦੇ ਵਿੱਚ ਗੱਲ ਕਰ ਲਈਏ, ਕਿਹੜੀ ਹੋਰ ਤੁਹਾਨੂੰ ਐਸੀ ਸਮੱਸਿਆ ਨਜ਼ਰ ਆ ਰਹੀ ਜਿਹੜੀ ਹੱਲ ਹੋਣੀ ਚਾਹੀਦੀ ਹੈ, ਜਿਹੜੀ ਆਸ਼ੂ ਜੀ ਹੱਲ ਕਰਾਉਣ?
ਜਿੱਦਾਂ ਪਹਿਲਾਂ ਸਭ ਨੇ ਕਿਹਾ ਕਿ ਇੱਕ ਤਾਂ ਸੜਕਾਂ ਬਹੁਤ ਟੁੱਟੀਆਂ ਹੋਈਆਂ ਨੇ ਸਾਡੀਆਂ, ਸਾਡੇ ਵਾਰਡ ਦੀਆਂ, ਦੂਜਾ ਸਟਰੀਟ ਲਾਈਟਾਂ, ਤੀਸਰਾ ਸਟ੍ਰੇ ਡੌਗਸ ਤੇ ਐਨੀਮਲਸ। ਆਏ ਦਿਨ ਇੰਨੇ ਹਾਦਸੇ ਹੁੰਦੇ ਨੇ ਸਾਡੇ ਵਾਰਡ ਦੇ ਵਿੱਚ ਸਿਰਫ ਔਰ ਸਿਰਫ ਸਟ੍ਰੇ ਐਨੀਮਲਸ ਦੇ ਕਰਕੇ। ਤੇ ਮੈਨੂੰ ਪੂਰੀ ਉਮੀਦ ਹੈ ਕਿ ਭਈਆ ਇਨ ਕੇਸ ਭਈਆ ਜੋ ਖੜੇ ਨੇ ਹੁਣ bjp ਤੋਂ ਇਨ ਔਰ ਭਈਆ ਅਗਰ ਕਾਉਂਸਲਰ ਬਣ ਗਏ, ਔਰ ਮੈਨੂੰ ਇੱਕ ਸੌ ਇੱਕ ਪਰਸੈਂਟ ਗਾਰੰਟੀ ਹੈ ਕਿ ਇਸ ਚੀਜ਼ ਤੋਂ ਸਾਨੂੰ ਬਹੁਤ ਜਲਦੀ ਛੁਟਕਾਰਾ ਮਿਲੇਗਾ।
ਤੁਸੀਂ ਸਪੋਰਟ ਕਰ ਰਹੇ ਹੋ ਇਹਨਾਂ ਨੂੰ?
ਬਿਲਕੁਲ ਜੀ, ਬਿਲਕੁਲ ਬਿਲਕੁਲ ਸਪੋਰਟ ਕਰ ਰਹੇ ਹਾਂ ਜੀ।
ਠੀਕ ਹੈ, thank you very much. ਇੱਕ ਮਿੰਟ, ਮਾਈਕ ਲਾਣਾ ਦਿੱਤਾ। ਵਾਰਡ ਨੰਬਰ ਚੌਂਹਠ ਤੋਂ ਅਨਿਲ ਜੈਨ ਆਸ਼ੂ ਜੀ ਸਾਡੇ ਨਾਲ ਮੌਜੂਦ ਨੇ, ਜਿਹੜੇ ਭਾਜਪਾ ਦੇ ਕੈਂਡੀਡੇਟ ਨੇ ਔਰ ਟਿਕਟ ਦੇ ਕੇ ਨਵਾਜ਼ਿਆ ਭਾਜਪਾ ਨੇ। ਅਹ ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਭਾਜਪਾ ਨੇ ਟਿਕਟ ਦੇ ਕੇ ਨਵਾਜ਼ਿਆ ਸਰ?
ਸਰ, ਪਹਿਲਾਂ thanks party ਦਾ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ, ਚੌਂ ਨੰਬਰ ਵਾਰਡ ਤੋਂ ਮੈਨੂੰ ਟਿਕਟ ਦਿੱਤੀ ਹੈ। ਚਲੋ ਹੁਣ ਬਹੁਤ ਕੰਮ ਹੋਣ ਵਾਲੇ ਵਾਰਡ ਦੇ, ਮੈਂ ਡੋਰ ਟੂ ਡੋਰ ਕੀਤਾ ਹੈ, ਲੇਡੀਜ਼ ਮੇਰੇ ਨਾਲ ਸਰ ਕਹਿੰਦੇ ਵੀ ਬਹੁਤ ਕੰਮ ਹੋਣ ਵਾਲੇ, ਪੂਰੇ ਏਬੀਸੀ ਪੂਰੀ ਦੁਬਾਰਾ ਮੈਨੂੰ ਪੜ੍ਹਨੀ ਪੈਣੀ ਹੈ ਵਾਰਡ ਦੇ ਵਿੱਚ।
ਲੋਕਾਂ ਦੇ ਵਿੱਚ ਵਿਚਰ ਰਹੇ ਹੋ ਸਰ ਜੀ, ਲੋਕ ਕਿਹੜੀ ਕਿਹੜੀ ਸਮੱਸਿਆਵਾਂ ਤੁਹਾਨੂੰ ਜ਼ਿਆਦਾਤਰ ਮੋਸਟਲੀ ਦੱਸ ਰਹੇ? ਵੈਸੇ ਅਸੀਂ ਲੇਡੀਜ਼ ਨੇ ਗੱਲ ਕੀ- ਕੀਤੀ ਹੈ, ਉਹਨਾਂ ਨੇ ਸਮੱਸਿਆਵਾਂ ਦੱਸੀਆਂ, ਤੁਸੀਂ ਵੀ ਪਰਸਨਲੀ ਤੌਰ ਤੇ ਲੋਕਾਂ ਨੂੰ ਮਿਲ ਰਹੇ ਹੋ, ਤੁਹਾਨੂੰ ਕਿਹੜੀ ਕਿਹੜੀ ਸਮੱਸਿਆਵਾਂ ਨਜ਼ਰ ਆ ਰਹੀਆਂ, ਲੋਕ ਦੱਸ ਰਹੇ ਨੇ ਜਿਹੜੀ?
ਸਰ, ਸਮੱਸਿਆ ਤਾਂ ਬਹੁਤ ਹੈ, ਸਟਰੀਟ ਲਾਈਟ ਦੀ ਹੈ, ਸੜਕਾਂ ਦੀ ਹੈ, ਪਾਣੀ ਖੜ ਜਾਂਦਾ ਗੋਡੇ ਗੋਡੇ ਬਾ- ਬਾਰਿਸ਼ ਦੇ ਵਿੱਚ, ਪਾਣੀ ਨਹੀਂ ਨਿਕਲਦਾ ਬਿਲਕੁਲ ਵੀ। ਹੋਰ ਪਾਰਕ ਪਾਰਕ ਵੀ ਕਰਨੀ ਹੈ, ਸਕੈਚਿੰਗ ਬਹੁਤ ਹੋ ਰਹੀ ਹੈ ਆਪਣੇ, ਹੋਰ ਬੜਾ ਸਮੱਸਿਆ ਹੈਗਾ। ਇਹ ਤਾਂ ਪੂਰੀ ਏਬੀਸੀ ਪੂਰੀ ਪੜ੍ਹਨੀ ਪੈਣੀ ਹੈ, ਕੋਈ ਕੰਮ ਤਾਂ ਹੋਇਆ ਹੀ ਨਹੀਂ ਹੈ। ਪਿਛਲੇ- ਪਿਛਲੇ ਸਰਕਾਰ ਨੇ ਕੋਈ ਕੰਮ ਹੀ ਨਹੀਂ ਕੀਤਾ। ਹੁਣ ਤਾਂ ਮਿਹਰਬਾਨੀ ਕਰਨਗੇ ਵਾਰਡ ਨੰਬਰ ਚੌਂਹਠ ਵਾਲੇ, ਆਪਣੇ ਭਰਾ ਨੂੰ ਜਿਤਾਣਗੇ ਤੇ ਬੜੀ ਮਿਹਰਬਾਨੀ।
ਤੁਸੀਂ ਸੀਵਰੇਜ ਦੀ ਗੱਲ ਕੀਤੀ ਹੈ, ਠੀਕ ਹੈ ਜੀ, ਉਸ ਨੂੰ ਪ੍ਰੋਪਰ ਤਰੀਕੇ ਨਾਲ ਹੱਲ ਨਹੀਂ ਕੀਤਾ ਜਾਂਦਾ, ਇੱਕ ਅ, ਹਲਕੀ ਜਿਹੀ ਸਫਾਈ ਕਰਕੇ ਛੱਡ ਦਿੱਤਾ ਜਾਂਦਾ, ਬਾਅਦ ਵਿੱਚ ਫਿਰ ਉਹ ਪ੍ਰੋਬਲਮ ਆਉਂਦੀ ਆ।
ਛੱਡ ਦਿੰਦਾ।
ਚਾਲੀ ਚਾਲੀ ਸਾਲ ਹੋ ਗਏ ਪਾਈਪ ਨਹੀਂ ਚੇਂਜ ਹੋਈ, ਉਸ ਨੂੰ ਲੈ ਕੇ ਕਿਸ ਨਜ਼ਰੀਏ ਨਾਲ ਦੇਖ ਰਹੇ? ਐਮਐਲਏ ਸਾਹਿਬ ਨਾਲ ਅਗਰ ਤੁਹਾਨੂੰ ਲੋਕ ਸੱਤਾ 'ਚ ਲੈ ਕੇ ਆਉਂਦੇ ਨੇ, ਐਮਐਲਏ ਸਾਹਿਬ ਨਾਲ ਗੱਲ ਕਰਕੇ ਉਸ ਨੂੰ ਹੱਲ ਕੀਤਾ ਜਾਏਗਾ?
ਸਰ, ਬਿਲਕੁਲ ਤਾਂ ਜਾਏਗਾ ਸਰ, ਪਹਿਲੇ ਸਰ ਕੰਮ ਹੀ ਸਰ ਸੀਵਰੇਜ ਦਾ ਕਰਨਾ ਸਰ ਅਸੀਂ।
ਹਾਂ।
ਪਾਣੀ ਖੜ ਜਾਂਦਾ ਤਾਂ ਹੀ ਪਾਣੀ ਖੜਦਾ, ਸੀਵਰੇਜ ਬੰਦ ਹੋ ਜਾਂਦੇ ਨੇ, ਕੂੜਾ ਚਲੇ ਜਾਂਦਾ ਹੈ। ਇੱਕ ਸਭ ਤੋਂ ਵੱਡੀ ਸਮੱਸਿਆ ਆਵੇ ਕਿ ਝਾੜੂ ਵਾਲਾ ਸਵੇਰੇ ਝਾੜੂ ਮਾਰਦਾ ਵੀ ਹੈ, ਉਹ ਕੂੜਾ ਇੱਕ ਸਾਈਡ ਤੇ ਇਕੱਠਾ ਕਰਕੇ ਚਲੇ ਜਾਂਦਾ ਹੈ, ਕੂੜੇ ਚੱਕਣ ਕੋਈ ਨਹੀਂ ਆਉਂਦਾ, ਉਹ ਦੁਬਾਰਾ ਫੇਰ ਵੀ ਖਿਲਰ ਜਾਂਦਾ ਹੈ, ਉਹ ਸਾਰਾ ਬਾਰਿਸ਼ ਦੇ ਨਾਲ ਸਾਰਾ ਸੀਵਰੇਜ ਚਲੇ ਜਾਂਦਾ ਹੈ, ਤਾਂ ਹੀ ਸੀਵਰੇਜ ਜਾਮ ਹੁੰਦੇ ਨੇ।
ਤੁਸੀਂ ਸਫਾਈ ਦੀ ਗੱਲ ਕੀਤੀ, ਝਾੜੂ ਦੀ ਗੱਲ ਕੀਤੀ ਹੈ, ਕਿਉਂਕਿ ਮੈਂ ਦੇਖਿਆ ਗਿਆ ਪ੍ਰਾਈਵੇਟ ਬੰਦੇ ਅਹ, ਲੱਗੇ ਹੋਏ ਨੇ ਜਿਹੜਾ ਮੰਥਲੀ ਦੋ ਸੌ ਢਾਈ ਸੌ ਰੁਪਏ ਲੈ ਕੇ ਜਾਂਦੇ ਨੇ, ਕੋਈ ਸਰਕਾਰੀ ਬੰਦਾ ਨਹੀਂ ਨਜ਼ਰ ਆਉਂਦਾ ਫਿਲਹਾਲ ਦੀ ਇਸ ਵਕਤ ਡੇਟ ਦੇ ਵਿੱਚ। ਤਾਂ ਦੱਸਦੇ ਤੁਹਾਡੇ ਵੱਲੋਂ ਇਸ ਸਫਾਈ ਨੂੰ ਲੈ ਕੇ ਕਿਸ ਤਰ੍ਹਾਂ ਅਭਿਆਨ ਚਲਾਇਆ ਜਾਏਗਾ ਜਿਹੜਾ ਕਿ ਸਰਕਾਰੀ ਬੰਦਾ ਆਵੇ, ਉਹ ਲੋਕਾਂ ਦੀ ਜਿਹੜਾ ਦੋ ਸੌ ਢਾਈ ਸੌ ਰੁਪਏ ਜਿਹੜਾ ਮਹੀਨਾ ਜਾਂਦਾ ਵਾ ਉਹ ਵੀ ਬਚੇ ਔਰ ਹਫਤੇ 'ਚ ਦੋ ਵਾਰ ਦੀ ਬਜਾਏ ਹਫਤੇ ਤਿੰਨ ਜਾਂ ਚਾਰ ਵਾਰ ਆਵੇ?
ਹਾਂ। ਸਰ ਹਾਂ, ਇਹ ਤਾਂ ਹੈ ਕਿ ਸਫਾਈ ਆਂ- ਕਰਨ ਚੱਕਰ ਕੂੜਾ ਚੱਕਣ ਆਉਂਦੇ ਨੇ, ਸਫਾਈ ਕਰਨ ਆਉਂਦੇ ਨੇ, ਅੱਗੇ ਅੱਗੇ ਉਹਨਾਂ ਨੇ ਬੰਦੇ ਰੱਖੇ ਹੋਏ ਨੇ, ਉਹ ਆਂਦੇ ਹਫਤੇ ਇੱਕ ਵਾਰ ਦੋ ਵਾਰ ਆਂਦੇ, ਮੁੜ ਕੇ ਆਂਦੇ ਨਹੀਂ, ਉਹ ਸਾਰਾ ਕੂੜਾ ਇਕੱਠਾ ਹੋ ਜਾਂਦਾ ਹੈ।
ਹੂੰ ਰਾਈਟ। ਹੂੰ। ਹੂੰ।
ਹੁਣ ਆਪਾਂ ਉਹਨੂੰ ਵਧਾਵਾਂਗੇ, ਉਹਨਾਂ ਦੇ ਤਿੰਨ ਤਿੰਨ ਚਾਰ ਚਾਰ, ਅਸੀਂ ਕਹਾਂਗੇ ਕੋਸ਼ਿਸ਼ ਕਰਾਂਗੇ ਪੂਰਾ ਹਫਤਾ ਹੀ ਆਉਣ, ਝਾੜੂ ਰੋਜ਼ ਲੱਗੇ, ਸਫਾਈ ਰੋਜ਼ ਹੋਵੇ, ਮੈਂ ਤਾਂ ਇਹੀ ਕਹੂੰਗਾ।
ਹੂੰ। ਹੂੰ। ਕਿਉਂਕਿ ਰੋਜ਼ ਸਫਾਈ ਹੋਏਗੀ ਤਾਂ ਹੀ, ਠੀਕ ਹੈ ਜੀ।
ਹਾਂ, ਤਾਂ ਹੀ।
ਅ, ਸਰ, ਗੱਲ ਕਰ ਲਈਏ ਸਟਰੀਟ ਲਾਈਟ ਦੀ, ਸਟਰੀਟ ਲਾਈਟ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਮੈਂ ਦੇਖਿਆ ਵਾ ਹਫਤੇ ਦੇ ਵਿੱਚ ਇੱਕ ਜਾਂ ਦੋ ਦਿਨ ਸਟਰੀਟ ਲਾਈਟ ਮੋਸਟਲੀ ਜ਼ਿਆਦਾਤਰ ਬੰਦ ਹੀ ਰਹਿੰਦੀ ਹੈ।
ਸਰ ਹਾਂ, ਉਸ ਦਾ ਬਹੁਤ ਪੰਗਾ ਹੈਗਾ ਤੇ ਨਾਲੇ ਤਾਂ ਹੀ ਉਹ ਫਾਇਦਾ ਚੱਕਦੇ ਨੇ ਸਕੈਚ ਨੂੰ, ਤਾਂ ਹੀ ਪੰਗਾ ਚੱਕਦੇ ਨੇ ਕਿ ਸਾਰਾ ਚੱਕ ਲੈਂਦੇ ਨੇ।
ਹੂੰ ਰਾਈਟ
ਮੇਰੇ ਮੇਰੀ ਭਾਬੀ ਹੈ, ਇਹਨੇ ਘ- ਘਰ ਦੇ ਬਾਹਰ ਹੀ ਚੈਨ ਖੋਹ ਕੇ ਲੈ ਗਏ।
ਹੂੰ
ਔਰ ਕੱਲ ਮੇਰਾ ਡਰਾਈਵਰ ਜਾ ਰਿਹਾ ਸੀ ਰਾਤੀ ਗਿਆਰਾਂ ਵਜੇ, ਮਤਲਬ ਉਹ ਤੋਂ ਆਪਣੇ ਰਾਮ ਚੰਦਰ ਕੋਲ ਗਿਆਰਾਂ ਕੀ ਟਾਈਮ ਹੁੰਦਾ ਜੀ, ਗਿਆਰਾਂ ਸਾਢੇ ਪਬਲਿਕ ਚੱਲਦੀ ਹੁੰਦੀ ਹੈ, ਤੇ ਉਹ ਰਾਮ ਚੰਦਰ ਕੋਲ ਪੁਲਿਸ ਉੱਪਰ ਪਹੁੰਚਿਆ, ਕਹਿੰਦੇ ਤਿੰਨ ਬੰਦੇ ਦਾਤ ਲੈ ਖੜ ਗਏ ਆ, ਤੇ ਮੇਰਾ ਮੋਬਾਈਲ ਖੋਹ ਲਿਆ, ਪਰਸ ਖੋਹ ਲਿਆ, ਔਰ ਮੇਰੇ ਡਰਾਈਵਿੰਗ ਲਾਇਸੈਂਸ ਵੀ ਆ ਲੱਗੇ ਜੋ ਕੋਈ ਮਿਲਿਆ ਨਹੀਂ ਦੇ ਗਏ।
ਹੂੰ ਬਿਲਕੁਲ ਦੁਨੀਆ ਦੁਨੀਆ ਸੜਕ ਤੇ ਹੁੰਦੀ ਹੈ। ਹੂੰ
ਹੁਣ ਰਿਪੋਰਟ ਲਿਖਾਈ, ਮੈਂ ਆਪ ਸਵੇਰੇ ਜਾ ਕੇ ਥਾਣੇ ਵਿੱਚ, ਹੈਬੋਵਾਲ ਥਾਣੇ ਵਿੱਚ ਲਿਖਾਈ ਰਿਪੋਰਟ।
ਓਕੇ। ਹੁਣ ਤੁਸੀਂ ਅਹ, ਲੁੱਟ ਖੋਹ ਦੀ ਗੱਲ ਕੀਤੀ ਹੈ, ਠੀਕ ਹੈ ਜੀ। ਤੁਹਾਡੇ ਵੱਲੋਂ ਆਪਾਂ ਵਾਰਡ ਨੰਬਰ ਚੌਂਹਠ ਦੀ ਗੱਲ ਕਰ ਲਈਏ, ਕੋਈ ਸੀਸੀਟੀਵੀ ਕੈਮਰਾ ਦਾ ਇੰਤਜ਼ਾਮ ਕੀਤਾ ਜਾਵੇਗਾ ਤਾਂ ਕਿ ਜਿਹੜਾ ਇਹਨਾਂ ਚੀਜ਼ਾਂ ਨੂੰ ਠੱਲ ਪੈ ਸਕੇ?
ਚੌਂਕਾਂ 'ਚ ਲੱਗੇ ਜ਼ਰੂਰ ਹੋਏ ਨੇ ਕੈਮਰੇ, ਲੇਕਿਨ ਚੱਲਦੇ ਹੀ ਨਹੀਂ ਹੈਗੇ, ਕੋਈ ਕੋਈ ਵਰਕ ਹੀ ਨਹੀਂ ਕਰ ਰਹੇ।
ਹੂੰ
ਇਹੀ ਸ਼ੁਰੂ ਕਰਾਵਾਂਗੇ ਇਹਨਾਂ ਨੂੰ ਪਹਿਲਾਂ ਵਾਰਡ ਨੰਬਰ ਚੌਂਹਠ ਚੱਲਦੀ ਕੋਈ ਨਹੀਂ ਹੈਗੀ।
ਵਾਰਡ ਨੰਬਰ ਚੌਂਹਠ ਐਂਟਰੀ ਤੋਂ ਲੈ ਕੇ।
ਹਾਂਜੀ ਹਾਂਜੀ, ਬਿਲਕੁਲ ਚਾਲੂ ਕਰਾਵਾਂਗੇ ਜੀ ਸੀਸੀਟੀਵੀ ਕੈਮਰੇ, ਔਰ ਵਾਧਾ ਲਵਾਵਾਂਗੇ, ਪਾਰਕ 'ਚ ਲਵਾਵਾਂਗੇ, ਜਿਹੜੇ ਬੱਚੇ ਸੈਰ ਕਰਦੇ ਆ ਔਰ ਜਾਨਵਰ ਜਿਹੜੇ ਪਰੇਸ਼ਾਨ ਕਰਦੇ ਆ, ਸਟਰੀਟ ਡੌਗ ਜਿਹੜੇ ਹੈਗੇ, ਉਹਨਾਂ ਨੂੰ ਉਹਨਾਂ ਉਹਨੇ ਉਹਨੇ ਜਗ੍ਹਾ ਪਹੁੰਚਾਵਾਂਗੇ ਅਸੀਂ।
ਹੂੰ ਗੰਦੇ ਪਾਣੀ ਦੀ ਬਹੁਤ ਸਮੱਸਿਆ ਆ ਰਹੀ ਹੈ, ਚਾਹੇ ਕਿਸੇ ਵੀ ਏਰੀਆ ਦੀ ਗੱਲ ਕਰ ਲਈਏ, ਟੀਡੀਐਸ ਲੈਵਲ ਦੇਖਿਆ ਜਾਵੇ ਤਿੰਨ ਸਾਢੇ ਤਿੰਨ ਸੌ ਚਾਰ ਸੌ ਦੇ ਕਰੀਬ ਹੈ, ਠੀਕ ਹੈ ਜੀ। ਉਸ ਨੂੰ ਲੈ ਕੇ ਕਿਸ ਤਰ੍ਹਾਂ ਅਹ, ਠੀਕ ਕੀਤਾ ਜਾਵੇ? ਕਿਉਂਕਿ ਸੀਵਰੇਜ ਲੀਕ ਹੁੰਦਾ ਵਾ, ਠੀਕ ਹੈ ਜੀ, ਉਸ ਦੇ ਵਿੱਚ ਪਾਣੀ ਮਿਕਸ ਹੋ ਜਾਂਦਾ, ਸੌ ਤਰ੍ਹਾਂ ਦੀਆਂ ਬਿਮਾਰੀਆਂ ਵੀ, ਕਾਲਾ ਪੀਲੀਆ, ਕੈਂਸਰ ਜਾਂ ਹੋਰ ਤਰ੍ਹਾਂ ਦੀ ਕਾਫੀ ਤਰ੍ਹਾਂ ਦੀਆਂ ਬਿਮਾਰੀਆਂ ਲੱਗਣ ਦਾ ਡਰ ਰਹਿੰਦਾ। ਉਸ ਨੂੰ ਲੈ ਕੇ ਕਿਸ ਤਰ੍ਹਾਂ ਠੀਕ ਕੀਤਾ ਜਾਵੇ, ਉਹਨੂੰ ਕਿਸ ਨਜ਼ਰੀਏ ਨਾਲ ਤੁਸੀਂ ਦੇਖਦੇ ਪਏ?
ਸਰ ਉਹ ਵੀ ਹੈ, ਬਹੁਤ ਵੱਡੀ ਪ੍ਰੋਬਲਮ ਹੈਗੀ ਹੈ। ਚਲੋ ਕਰਾਂਗੇ, ਉਹ ਤੇ ਵਰਕ ਬਹੁਤ ਕਰਨਾ ਪੈਣਾ ਪਾਣੀ ਵਾਸਤੇ ਤਾਂ, ਪਾਣੀ ਬਿਲਕੁਲ ਠੀਕ ਹੀ ਨਹੀਂ ਆਉਂਦਾ ਬਿਲਕੁਲ ਵੀ।
ਹੂੰ ਹੂੰ ਉਹ ਤਾਂ ਟਿਊਬਵੈੱਲ ਵਗੈਰਾ ਲਗਾਏ ਜਾਣ।
ਟਿਊਬਵੈੱਲ ਲਗਾਉਣਗੇ, ਪਰ ਕੋਸ਼ਿਸ਼ ਕਰਾਂਗੇ ਆਪਣੇ ਫਿਲਟਰ, ਵੱਡੇ ਵੱਡੇ ਫਿਲਟਰ ਲਗਾਵਾਂਗੇ, ਪਾਣੀ ਸਾਫ਼ ਹੋ ਜਾਏ, ਆਰਓ ਸਿਸਟਮ ਕਰਾਂਗੇ, ਕੋਸ਼ਿਸ਼ ਕਰਾਂਗੇ ਕਰਾਂਗੇ।
ਹੂੰ ਆਰਓ ਸਿਸਟਮ। ਹੂੰ ਅਹ ਜਿਸ ਤਰ੍ਹਾਂ ਕਿ ਇੱਕ ਕਾਉਂਸਲਰ ਜਦੋਂ ਤੁਹਾਨੂੰ ਅਗਰ ਲੋਕ ਸੱਤਾ ਵਿੱਚ ਲੈ ਕੇ ਆਣਗੇ, ਠੀਕ ਹੈ ਜੀ, ਇੱਕ ਤੁਹਾਡਾ ਵੀ ਸੁਪਨਾ ਹੋਏਗਾ ਵੀ ਹਾਂਜੀ ਅਗਰ ਮੈਨੂੰ ਲੋਕ ਸੱਤਾ ਵਿੱਚ ਲੈ ਕੇ ਆਣੇ, ਮੈਂ ਸਭ ਤੋਂ ਪਹਿਲਾਂ ਪਹਿਲ ਦੇ ਆਧਾਰ ਤੇ ਆਹ ਕੰਮ ਕਰਾਂਗਾ। ਡ੍ਰੀਮ ਪ੍ਰੋਜੈਕਟ ਦੀ ਗੱਲ ਕਰੀਏ, ਡ੍ਰੀਮ ਪ੍ਰੋਜੈਕਟ ਕਿਹੜਾ ਤੁਹਾਡਾ?
ਡ੍ਰੀਮ ਪ੍ਰੋਜੈਕਟ ਅਸਲ ਮੈਂ ਤਾਂ ਪਹਿਲਾਂ ਆਪਣੇ ਡ੍ਰੀਮ ਤਾਂ ਮੇਰਾ ਮੇਰਾ ਡ੍ਰੀਮ ਹੈ, ਮੈਂ ਆਪਣੇ ਵਾਰਡ ਨੂੰ ਨੰਬਰ ਇੱਕ ਬਣਾਉਣਾ ਹੈ, ਵਰਕ ਕਰਨਾ ਹੈ।
ਹੂੰ
ਜਿਹੜੀ ਸਰਕਾਰਾਂ ਨੇ ਕੀਤੀ ਹੈ, ਮੈਂ ਤਾਂ ਬਿਜ਼ਨਸਮੈਨ ਬੰਦਾ, ਮੈਂ ਹੁਣ ਇਹ 'ਚ ਪੈਣਾ ਹੈ ਤਾਂ ਪੂਰਾ ਕਮਿਊਨਿਟੀ ਹਾਲ ਬਣਾਉਂਗਾ, ਜਿਹੜੀ ਗਰੀਬ ਬੱਚਿਆਂ ਦਾ ਵਿਆਹ ਨਹੀਂ ਵਿਚਾਰੇ ਖਰਚ ਸਕਦੇ, ਕੋਸ਼ਿਸ਼ ਕਰਾਂਗਾ ਕਿ ਕਮਿਊਨਿਟੀ ਸੈਂਟਰ ਬਣਾਵਾਂ, ਧਰਮਸ਼ਾਲਾ ਬਣਾਵਾਂ, ਆਪਣੀ ਪੂਰੀ ਕੋਸ਼ਿਸ਼ ਰਹੇਗੀ।
ਹੂੰ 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 ਠੀਕ ਹੈ ਜੀ। ਤੇ ਤੁਸੀਂ ਆਪਣੇ ਵਾਰਡ ਨੰਬਰ ਚੌਂਹਠ ਦੇ ਵਾਸੀਆਂ ਨੂੰ ਕੋਈ ਮੈਸੇਜ ਦੇਣਾ ਚਾਹੋ ਤਾਂ ਕਿਹੜਾ ਮੈਸੇਜ?
ਬਸ ਆਸ਼ੀਰਵਾਦ ਦਿਓ, ਵਾਰਡ ਨੰਬਰ ਚੌਂਹਠ ਵਾਰ ਜਿਤਾਓ, ਇਸ ਵਾਰ ਕਮਲ ਫੁੱਲ ਖਿਲਾਓ, ਤਾਂ ਹੀ ਬਦਲਾਅ ਹੋਏਗਾ ਇੱਥੇ sir.
ਹਾਂ, thank thank you very much.
Thank you ਜੀ, thank you.
ਇਹ ਸਨ ਸੀਗੇ ਵਾਰਡ ਨੰਬਰ ਚੌਂਹਠ ਤੋਂ ਅਨਿਲ ਜੈਨ ਆਸ਼ੂ ਜੀ, ਨਾਲ ਆਪਾਂ ਗੱਲਬਾਤ ਕੀਤੀ ਹੈ।
ਇਹਨਾਂ ਨੇ ਖੋਈ ਹੈ।
ਇਹਨਾਂ ਦਾ ਕਹਿਣਾ ਇਹ ਹੈ ਕਿ ਬਾਕੀ ਜਿਹੜੇ ਲੋਕ ਸਾਡੇ ਤੋਂ ਉਮੀਦਾਂ ਲਾ ਕੇ ਬੈਠੇ ਨੇ, ਅਸੀਂ ਉਹਨਾਂ ਦੀ ਉਮੀਦਾਂ ਤੇ ਖਰੇ ਉਤਰਾਂਗੇ। ਚਾਹੇ ਗੱਲ ਕਰ ਲਈਏ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਤੁਸੀਂ? ਅਹ ਇੱਕ ਮਿੰਟ ਸਰ, ਸਰ ਸਰ ਬੋਲਿਓ ਨਾ, ਤੁਹਾਡੀ ਰਿਕਾਰਡਿੰਗ। ਜੀ, ਵਾਰਡ ਨੰਬਰ ਜਿਹੜੇ ਚੌਂਹਠ ਦੇ ਵਿੱਚ ਅਨਿਲ ਜੈਨ ਆਸ਼ੂ ਜੀ ਖੜੇ, ਕੀ ਅਹ, ਕਿਸ ਤਰ੍ਹਾਂ ਦੇਖ ਰਹੇ ਹੋ?
ਸਭ ਤੋਂ ਪਹਿਲਾਂ ਮੈਂ ਆਪਣੇ ਨਿਊਜ਼ ਵੀਰਾਂ ਦਾ ਧੰਨਵਾਦ ਕਰਨਾ ਚਾਹੁੰਦਾ ਜੋ ਪ੍ਰੋਡਕਾਸਟ ਕਰਨ ਲਈ ਅਨਿਲ ਜੀ ਖੜੇ ਨੇ, ਉਹਨਾਂ ਲਈ ਤੁਸੀਂ ਆਏ ਹੋ। ਸਭ ਤੋਂ ਵੱਡੀ ਸਮੱਸਿਆ ਮੈਨੂੰ ਦੇਖਣ ਨੂੰ ਮਿਲ ਰਹੀ ਹੈ ਇੱਥੇ ਪਸ਼ੂਆਂ ਦੀ ਪ- ਸਮੱਸਿਆ, ਜੋ ਰੋਡ ਦੇ ਉੱਤੇ ਪਸ਼ੂ ਘੁੰਮ ਰਹੇ ਨੇ, ਉਹ ਐਕਸੀਡੈਂਟ ਦਾ ਕਾਰਨ ਬਣਦੇ ਨੇ। ਸਭ ਤੋਂ ਪਹਿਲਾਂ ਉਹਨਾਂ ਵੱਲ ਕੋਈ ਪ੍ਰਸ਼ਾਸਨ ਧਿਆਨ ਨਹੀਂ ਦੇ ਰਿਹਾ। ਆਪ ਦੀ ਮੌਜੂਦਾ ਸਰਕਾਰ, ਉਹ ਪ੍ਰਸ਼ਾਸਨ ਨਹੀਂ ਧਿਆਨ ਦੇ ਰਿਹਾ, ਉਹ ਵੀ ਐਕਸੀਡੈਂਟ ਦਾ ਕਾਰਨ ਬਣਦੇ ਨੇ। ਦੂਸਰੀ ਸਮੱਸਿਆ ਕੀ ਹੈ? ਰਾਤ ਨੂੰ ਇੱਥੇ ਕੋਈ ਨਹੀਂ ਨਿਕਲ ਸਕਦਾ, ਦਸ ਵਜੇ ਤੋਂ ਬਾਅਦ ਕੋਈ ਨਹੀਂ ਇੱਥੇ ਨਿਕਲ ਸਕਦਾ, ਕਿਉਂਕਿ ਇੱਥੇ ਸਨੈਚਿੰਗ ਬਹੁਤ ਜ਼ਿਆਦਾ ਪ੍ਰੋਬਲਮ ਹੈ। ਮੇਰੀ ਵੀ ਰਾਤ ਸਨੈਚਿੰਗ ਹੋਈ ਹੈ, ਮੇਰਾ ਮੋਬਾਈਲ ਐਂਡ ਕੈਸ਼ ਲੈ ਕੇ ਗਏ ਨੇ। ਮੈਂ ਤਾਂ ਇਹੀ ਧੰਨਵਾਦ ਕਰਦਾ।
ਕਿੱਥੇ ਹੋਈ ਹੈ ਤੁਹਾਡੇ ਨਾਲ?
ਮੇਰੇ ਰਾਮਸ਼ਰਨ ਦੇ ਕੋਲ ਹੋਈ ਹੈ ਜੀ।
ਓਕੇ, ਜਿਹੜੇ ਹੁਣ ਦੱਸ ਰਹੇ ਸੀਗੇ।
ਜੀ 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 ਜੀ।
ਠੀਕ ਹੈ ਜੀ। ਤੇ ਅਹ, ਕੀ ਲੱਗ ਰਿਹਾ ਕਿ ਆਸ਼ੂ ਜੀ ਇਹਨਾਂ ਚੀਜ਼ਾਂ ਦੇ ਠੱਲ ਪ- ਪਾਉਣਗੇ? ਸੀਸੀਟੀਵੀ ਕੈਮਰਾ?
ਸਭ ਤੋਂ ਪਹਿਲਾਂ ਜੀ ਮੈਂ ਇਹਨਾਂ ਨੂੰ ਇਹਨਾਂ ਨੂੰ ਪੰਜ ਸਾਲ ਤੋਂ ਜਾਣਦਾ ਜੀ, ਬਹੁਤ ਹੀ ਨੇਕ ਔਰ ਬਹੁਤ ਹੀ ਇਮਾਨਦਾਰ, ਪੱਲਿਓਂ ਆਪਣੇ ਮਤਲਬ ਕਿ ਮਿਹਨਤ ਕਰਨ ਵਾਲੇ ਇਮਾਨਦਾਰ ਬੰਦੇ ਨੇ। ਮੈਂ ਤਾਂ ਇਹਨਾਂ ਤੇ ਵਿਸ਼ਵਾਸ ਕਰਦਾ ਹਾਂ ਤੇ ਮੈਂ ਚਾਹੁੰਦਾ ਕਿ ਇਹ ਇਸ ਵਾਰਡ ਦੇ ਵਿੱਚ ਆਉਣ ਤੇ ਲੋਕਾਂ ਦੀ ਜਿਹੜੀ ਸਮੱਸਿਆ ਨੇ ਉਹਨੂੰ ਪੂਰਾ ਕਰਨ।
ਬਹੁਤ ਬਹੁਤ ਧੰਨਵਾਦ। ਹੁਣ ਸਾਡੇ ਨਾਲ bjp ਦੇ ਸੀਨੀਅਰ ਕਾਰਜਕਰਤਾ ਸੁਨੀਲ ਜੈਨ ਜੀ ਮੌਜੂਦ ਨੇ, ਜਿਹੜੇ ਕਿ ਕਾਰਜ ਜਿਹੜੇ ਕੈਂਡੀਡੇਟ ਦੇ ਜਿਹੜੇ ਬ੍ਰਦਰ ਨੇ, ਉਹਨਾਂ ਨਾਲ ਕਰਦੇ ਗੱਲਬਾਤ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਸਰ, ਸਭ ਤੋਂ ਪਹਿਲਾਂ ਤਾਂ ਇਸ ਵਕਤ ਇਹਨਾਂ ਨੂੰ ਵੀ ਪੁੱਛਿਆ, ਤੁਹਾਨੂੰ ਵੀ ਪੁੱਛਿਆ, ਰਿਸਪੌਂਸ ਕੀ ਦੇ ਰਹੇ ਨੇ ਲੋਕ bjp ਨੂੰ ਖਾਸ ਕਰਕੇ ਸਰ?
ਬਹੁਤ ਅੱਛਾ ਰਿਸਪਾਂਸ ਮਿਲ ਰਿਹਾ ਹੈ। ਸਾਨੂੰ ਜੋ ਉਮੀਦ ਸੀ, ਅਸੀਂ ਉਸ ਤੋਂ ਵੱਧ ਰਿਸਪਾਂਸ ਲੈ ਰਹੇ ਹਾਂ, ਕਿਉਂਕਿ ਲੋਕਾਂ ਦੇ ਵਿੱਚ ਹੁਣ ਬੜੀ ਅੱਛੀ ਭਾਵਨਾ ਹੈ ਕਿ ਅਸੀਂ ਹੁਣ bjp ਨੂੰ ਇੱਕ ਵਾਰ ਮੌਕਾ ਦਈਏ, ਤਾਂ ਕਿ ਲੋਕਾਂ ਨੂੰ ਜਿਹੜੇ ਇੰਨੇ ਸਾਲਾਂ ਤੋਂ ਮਤਲਬ ਪ੍ਰੋਬਲਮਸ ਆ ਰਹੀਆਂ ਪਿਛਲੇ ਦਸ ਸਾਲ ਤੋਂ, ਉਸ ਤੋਂ ਬਾਹਰ ਨਿਕਲ ਸਕਣ। ਔਰ ਉਹਦਾ ਹੀ ਰਸਤਾ ਹੈ, ਅਗਰ ਕਾਰਪੋਰੇਸ਼ਨ ਦੇ ਵਿੱਚ bjp ਸਟਰੋਂਗ ਹੋਏਗੀ, ਫਿਰ ਅਸੀਂ ਉਹਨਾਂ ਨੂੰ ਅਸੈਂਬਲੀ 'ਚ ਲੈ ਕੇ ਆਵਾਂਗੇ, ਤਾਂ ਹੀ ਸਾਡੇ ਜਿਹੜੇ ਸੈਂਟਰ ਦੀ ਸਰਕਾਰ ਆ ਉਹਦੇ ਹੱਥ ਮਜ਼ਬੂਤ ਹੋਣਗੇ ਔਰ ਸਾਡੇ ਪੰਜਾਬ ਦੀ ਵੱਧ ਤੋਂ ਵੱਧ ਤਰੱਕੀ ਹੋਏਗੀ। ਇਹ ਪੰਜਾਬ ਲਈ ਬੜੀ ਬਦਕਿਸਮਤੀ ਰਹੀ ਹੈ ਕਿ ਜਦੋਂ ਵੀ ਇੱਥੇ ਸਰਕਾਰ ਜਿਹੜੀ ਵੀ ਆਈ ਹੈ, ਉਹਦੇ ਉਲਟ ਸਰਕਾਰ ਹਮੇਸ਼ਾ ਸੈਂਟਰ 'ਚ ਰਹੀ ਹੈ। ਔਰ ਇਹਨਾਂ ਗੋਲਡਨ ਸਾਡੇ ਕੋਲ ਓਪਰਚੁਨਿਟੀ ਹੈ ਕਿ ਅਸੀਂ ਸੈਂਟਰ ਸੈਂਟਰ ਦੀ ਜਿਹੜੀ ਗਵਰਨਮੈਂਟ ਹੈ ਉਹਦੇ ਹੱਥ ਵੱਧ ਤੋਂ ਵੱਧ ਮਜ਼ਬੂਤ ਕਰੀਏ, ਔਰ ਇਹਦਾ ਗੋਲਡਨ ਰਸਤਾ ਇੱਕ ਹੀ ਹੈ।
ਹਾਊਸ ਕਿਹਦਾ ਬਣੇਗਾ ਇਸ ਵਾਰ? ਮੇਅਰ ਦੀ ਗੱਲ ਕਰ ਲਈਏ, ਕੀ ਲੱਗਦਾ ਕਿ bjp ਕਿੰਨੀ ਕੁ ਸਟਰੋਂਗ ਹੈ ਸਰ?
ਅਸੀਂ ਤਾਂ ਆਪਣੇ ਵੱਲ ਪੂਰੀ ਮਿਹਨਤ ਕਰ ਰਹੇ ਹਾਂ ਕਿ ਇਸ ਵਾਰੀ ਜਿਹੜਾ bjp ਦਾ ਮੇਅਰ ਹੀ ਬਣੇ, ਮੇਅਰ ਹੀ ਬਣੇ।
ਹੂੰ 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 ਹੂੰ
ਉਹਦੇ ਨਾਲ ਕੀ ਹੋਏਗਾ? ਅਗਰ ਮੇਅਰ ਸਾਰੀ ਕਾਰਪੋਰੇਸ਼ਨਾਂ 'ਚ ਬਣਨਗੇ ਤਾਂ ਫਿਰ ਅਸੀਂ ਅਸੈਂਬਲੀ 'ਚ ਵੀ bjp ਨੂੰ ਲੈ ਕੇ ਆ ਸਕਾਂਗੇ।
ਹੂੰ ਲੋਕਾਂ ਵਿੱਚ ਵਿੱਚ ਵਾਰਡ ਦੀਆਂ ਸਮੱਸਿਆਵਾਂ ਵੀ ਲੋਕ ਦੱਸ ਰਹੇ ਹੋ, ਤੁਹਾਡੀ ਨਿਗਾਹ ਦੇ ਵਿੱਚ ਕਿਹੜੀ ਕਿਹੜੀ ਸਮੱਸਿਆਵਾਂ?
ਲੋਕਾਂ ਦੀ ਸਭ ਤੋਂ ਵੱਡੀ ਇੱਕੋ ਹੀ ਸਮੱਸਿਆ ਜੀ ਕਿ ਕਰਪਸ਼ਨ ਹੈ।
ਕਰਪਸ਼ਨ, ਰਾਈਟ।
ਲੋਕ ਕੰਮ ਤੋਂ ਇੰਨੇ ਦੁਖੀ ਨਹੀਂ ਜਿੰਨੇ ਲੋਕ ਕਰਪਸ਼ਨ ਤੋਂ ਦੁਖੀ ਹੈ, ਕਿਉਂਕਿ ਲੋਕ ਪੈਸਾ ਦੇ ਕੇ ਵੀ ਉਹਨਾਂ ਦਾ ਕੰਮ ਨਹੀਂ ਹੋ ਰਹੇ।
ਹੂੰ
ਲੋਕ ਕਰਪਸ਼ਨ ਵੀ ਕਰਦੇ ਹੈ, ਉਹ ਚ ਇਨਵੋਲਵ ਵੀ ਹੈ। ਉਹ ਕਹਿੰਦੇ ਜੀ ਪੈਸਾ ਦਿੰਦੇ ਆ ਫਿਰ ਵੀ ਸਾਡਾ ਕੰਮ ਨਹੀਂ ਹੁੰਦਾ, ਔਰ ਉਹਨਾਂ ਨੂੰ ਬਹੁਤ ਜ਼ਿਆਦਾ ਟੌਰਚਰ ਸਹਿਣਾ ਪੈਂਦਾ ਹੈ।
ਹੂੰ ਹੂੰ
bjp 'ਚ ਇਹੀ ਕੁਆਲਿਟੀ ਹੈ ਕਿ bjp ਜਿਹੜਾ ਵੀ ਕੰਮ ਕਰਦੀ ਹੈ ਉਹ ਐਂਟੀ ਕਰਪਸ਼ਨ ਦੇ ਖਿਲਾਫ ਕਰਦੀ ਹੈ ਔਰ ਕਰਪਸ਼ਨ ਮੁਕਤ ਕਾਰਪੋਰੇਸ਼ਨ ਦੇਣਾ ਚਾਹੁੰਦੀ ਹੈ ਪੰਜਾਬ ਨੂੰ।
ਪਿੱਛੇ ਜੇ bjp ਦੀ ਕਾਫੀ ਇਮੇਜ ਖਰਾਬ ਹੋਈ ਸੀ, ਖਾਸ ਕਰਕੇ ਗੱਲ ਕਰ ਲਈਏ ਜਦੋਂ ਆਪਾਂ ਧਰਨੇ ਨੂੰ ਲੈ ਕੇ, ਠੀਕ ਹੈ ਜੀ, ਹੁਣ ਕੀ ਲੱਗਦਾ bjp ਦੀ ਇਮੇਜ ਇਸ ਟਾਈਮ ਕਿੰਨੀ ਸਟਰੋਂਗ ਹੈ?
ਨਹੀਂ, bjp ਦੀ ਇਮੇਜ ਅੱਜ ਵੀ ਅੱਛੀ ਹੈ, ਪਹਿਲਾਂ ਵੀ ਅੱਛੀ ਸੀ। ਇਹ ਕੁਝ ਹੀ ਚੰਦ ਐਸੀ ਕਮਿਊਨਿਟੀ ਹੈ ਜਿਨ੍ਹਾਂ ਨੇ ਇਹਨੂੰ ਡੈਮੇਜ ਕੀਤਾ ਦਾ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਜਿਹੜੇ ਕਿ ਪੰਜਾਬ ਦੀ ਡਿਵੈਲਪਮੈਂਟ ਦੇ ਖਿਲਾਫ ਹੈ ਉਹੀ ਲੋਕ ਇਸ ਚੀਜ਼ ਦੇ ਵਿੱਚ ਧਰਨੇ 'ਚ ਇਨਵੋਲਵ ਹੈ।
ਹੂੰ ਹੂੰ।
ਜਿਹੜੇ ਲੋਕ ਪੰਜਾਬ ਦੀ ਡਿਵੈਲਪਮੈਂਟ ਚਾਹੁੰਦੇ ਹੈ, ਉਹ ਕਿਸੇ ਵੀ ਕੀਮਤ ਤੇ ਇਹਨਾਂ ਲੋਕਾਂ ਨੂੰ, ਇਹਨਾਂ ਧਰਨੇ ਕਰਨ ਵਾਲਿਆਂ ਨੂੰ ਬਿਲਕੁਲ ਵੀ ਸਪੋਰਟ ਨਹੀਂ ਕਰਦੇ।
ਰੂਲਿੰਗ ਪਾਰਟੀ ਦਾ ਕਹਿਣਾ ਹੈ ਕਿ ਅਗਰ ਸਾਡੀ ਪੰਜਾਬ ਦੇ ਵਿੱਚ ਸਰਕਾਰ ਅਗਰ ਸਾਨੂੰ ਜਿਤਾਓਗੇ ਤੇ ਸਾਡੇ ਕੋਲੋਂ ਕੰਮ ਵੀ ਛੇਤੀ ਲੈ ਸਕਦੇ ਹੋ। ਅਗਰ ਕੋਈ ਹੋਰ ਪਾਰਟੀ ਦਾ ਜਿਤਾ ਰਹੇ ਹੋ, ਠੀਕ ਹੈ, ਚਾਹੇ ਕਿਸੇ ਵੀ ਐਨੀ ਪਾਰਟੀ ਦੀ ਗੱਲ ਕਰ ਲਈਏ, ਠੀਕ ਹੈ ਜੀ, ਤੇ ਉਹ ਕੰਮ ਨਹੀਂ ਛੇਤੀ ਕਰਾ ਸਕਦਾ ਕਿਉਂਕਿ ਪੰਜਾਬ ਸਰਕਾਰ ਸੱਤਾ ਦੇ ਵਿੱਚ ਹੈ।
ਸਰ, ਇਹ ਗੱਲਾਂ ਸਾਨੂੰ ਦੱਸਣ ਦੀ ਲੋੜ ਨਹੀਂ ਹੈ। ਪਬਲਿਕ ਨੂੰ ਪਤਾ ਹੈ ਕਿ ਆਪ ਸਰਕਾਰ ਨੇ ਕੀ ਵਾਅਦੇ ਕੀਤੇ ਸੀ ਔਰ ਉਹਨਾਂ ਨੇ ਕਿੰਨੇ ਕੁ ਨਿਭਾਏ ਹੈ।
ਹੂੰ। ਹੂੰ। ਹੂੰ।
ਇਹ ਸਾਨੂੰ ਦੱਸਣ ਦੀ ਲੋੜ ਨਹੀਂ ਹੈ, ਅਸੀਂ ਤਾਂ ਆਪਣਾ ਕੰਮ ਕਰਾਂਗੇ।
ਹੂੰ।
ਲੇਕਿਨ ਲੋਕਾਂ ਨੂੰ ਸਭ ਨੂੰ ਪਤਾ ਲੱਗ ਗਿਆ ਕਿ ਆਪ ਸਰਕਾਰ ਦੀ ਕੋਈ ਵੀ ਜਿਹੜੀ ਕਥਨੀ ਹੈ ਔਰ ਕਾਰਜਕਾਰਨੀ ਹੈ, ਉਹ 'ਚ ਬਹੁਤ ਵੱਡਾ ਫਰਕ ਹੈ।
ਹੂੰ। ਹੂੰ। ਹੂੰ।
ਉਹ ਕਦੇ ਵੀ ਇਸ ਚੀਜ਼ ਤੇ ਪੂਰਾ ਨਹੀਂ ਉਤਰ ਸਕਦੇ।
ਤੁਸੀਂ ਆਪਣੇ ਵਾਰਡ ਵਾਸੀ ਚੋਣ ਦੇ ਨੂੰ ਮੈਸੇਜ ਕੀ ਦੇਣਾ ਚਾਹੋਗੇ?
ਮੈਂ ਤਾਂ ਸਭ ਤੋਂ ਪਹਿਲਾਂ ਆਪਣੇ ਚੌਂਹਠ ਵਾਰਡ ਦੇ ਜਿੰਨੇ ਵੀ ਸਾਡੇ ਵਾਸੀ ਨੇ, ਉਹਨਾਂ ਨੂੰ ਇਹੀ ਗੱਲ ਕਵਾਂਗੇ, ਉਹਨਾਂ ਨੂੰ ਬੜੀ ਮੁਬਾਰਕਬਾਦ ਹੈ, ਸਾਰੀ bjp ਦੀ ਉਹਨਾਂ ਨੂੰ ਵੀ ਮੁਬਾਰਕਬਾਦ ਹੈ ਕਿ ਉਹਨਾਂ ਨੇ ਇੱਕ ਬਹੁਤ ਹੀ ਅੱਛੇ ਕਰਮਠ ਕਾਰਜਕਰਤਾ ਨੂੰ ਆਪਣੇ ਇਸ ਵਾਰਡ ਤੋਂ ਕੈਂਡੀਡੇਟ ਬਣਾ ਕੇ ਭੇਜਿਆ ਹੈ।
ਹੂੰ ਹੂੰ। ਹੂੰ।
ਔਰ ਸਾਨੂੰ ਉਮੀਦ ਹੈ ਕਿ ਜਿਹੜੀ ਸਾਡੀ ਪਬਲਿਕ ਹੈ, ਉਹ ਸਾਨੂੰ ਇਹਨਾਂ ਨੂੰ ਸੇਵਾ ਕਰਨ ਦਾ ਜ਼ਰੂਰ ਮੌਕਾ ਦੇਗੀ ਔਰ ਉਹ ਦੇਖੇਗੀ ਕਿ ਪਿਛਲੇ ਲੋਕਾਂ ਨੇ ਕੀ ਕੰਮ ਕੀਤਾ ਔਰ ਇਸ ਵਾਰ 'ਚ ਕੀ ਚੇਂਜ ਆਇਆ। ਅਸੀਂ ਤਾਂ ਹੀ ਉਹਨਾਂ ਨੂੰ ਕਵਾਂਗੇ ਕਿ ਇਹ ਬੜਾ ਹੀ ਅੱਛਾ ਚਾਂਸ ਹੈ ਕਿ ਜਿਹਨੂੰ ਇਸ ਓਪਰਚੁਨਿਟੀ ਨੂੰ ਗ੍ਰੈਬ ਕਰਨਾ ਚਾਹੀਦਾ ਹੈ।
ਹੂੰ।
ਪਬਲਿਕ ਇੱਕ ਅੱਛੇ ਬੰਦੇ ਨੂੰ ਲੈ ਕੇ ਆਏ ਅੱਗੇ। ਇਹ ਬਹੁਤ ਜ਼ਿਆਦਾ ਹਾਰਡ ਵਰਕਿੰਗ ਨੇ, ਹਰ ਬੰਦੇ ਨਾਲ ਮਿਲਣਸਾਰ ਨੇ ਔਰ ਮੈਂ ਸਾਰੀ ਪਬਲਿਕ ਨੂੰ ਹੀ ਅਪੀਲ ਕਰੂੰਗਾ ਕਿ ਵਾਰਡ ਨੰਬਰ ਚੌਂਹਠ ਤੋਂ ਅਨਿਲ ਜੈਨ ਆਸ਼ੂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ ਔਰ bjp ਪਾਰਟੀ ਨੂੰ ਸਟਰੋਂਗ ਕਰੋ।
ਜੈ ਭਾਰਤ, ਜੈ ਸ਼੍ਰੀ ਰਾਮ।
ਜੈ ਪੰਜਾਬ, ਜੈ ਹਿੰਦ।
ਸਨ ਅਹ ਸਨ ਵਾਰਡ ਨੰਬਰ ਚੌਂਹਠ ਤੇ ਅਨਿਲ ਜੈਨ ਆਸ਼ੂ ਜੀ ਨਾਲ ਆਪਾਂ ਗੱਲਬਾਤ ਕੀਤੀ ਹੈ। ਇਹਨਾਂ ਦਾ ਕਹਿਣਾ ਹੈ ਕਿ ਜਿਹੜੇ ਵੀ ਲੋਕਾਂ ਨੇ ਸਾਡੇ ਤੋਂ ਉਮੀਦਾਂ ਲਾਈਆਂ ਸੀ, ਉਹਨਾਂ ਦੇ ਖਰੇ ਉਤਰਾਂਗੇ, ਚਾਹੇ ਕਮਿਊਨਿਟੀ ਹਾਲ ਦੀ ਗੱਲ ਕਰ ਲਈਏ, ਚਾਹੇ ਸਟਰੀਟ ਲਾਈਟ ਦੀ ਗੱਲ ਕਰੀਏ, ਚਾਹੇ ਸੀਵਰੇਜ ਦੀ ਗੱਲ ਕਰੀਏ, ਐਨੀ ਪ੍ਰੋਬਲਮ ਜਿਹੜੀ ਵੀ ਉਹਨੂੰ ਹੱਲ ਕੀਤਾ ਜਾਵੇਗਾ। ਬਾਕੀ ਹੋਰ ਵੀ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਜੁੜੇ ਰਹੋ ਰਮਨਦੀਪ ਸਿੰਘ ਔਲਖ ਦੇ ਨਾਲ।